ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ farmtrac 60 ਲੈ ਕੇ ਆਏ ਆ। ਤਿੰਨੇ ਟਰੈਕਟਰ ਬਿਲਕੁਲ ਵਧੀਆ ਹਾਲਤ ਦੇ ਆ ਤੇ ਆਪਾਂ ਦਿੰਨੇ ਤੁਹਾਨੂੰ ਇਕੱਲੇ ਇਕੱਲੇ ਟਰੈਕਟਰ ਬਾਰੇ ਜਾਣਕਾਰੀ। ਆ ਜਿਹੜਾ ਵੀਰੋ ਤੁਸੀਂ ਪਹਿਲਾਂ ਫਾਰਮ 60 ਦੇਖ ਰਹੇ ਆ, ਇਹ ਟਰੈਕਟਰ 2018 ਮਾਡਲ ਆ। ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ, ਕੋਈ ਵੀ ਪਾਰਟ ਇਹਦਾ ਰੀਪੇਂਟ ਨਹੀਂ ਹੋਇਆ ਹੋਇਆ। ਤੇ ਬਾਕੀ ਟਰੈਕਟਰ ਦੇ ਜਿਹੜੇ ਟਾਇਰ ਆ ਉਹ ਚਾਰੇ ਬਿਲਕੁਲ ਨਵੇਂ ਲੱਗੇ ਪਏ ਆ, ਨਵੇਂ ਟਾਇਰ ਆ ਟਰੈਕਟਰ ਦੇ ਚਾਰੇ ਤੇ ਬਹੁਤ ਘੱਟ ਇਹ ਟਰੈਕਟਰ ਚੱਲਿਆ ਹੋਇਆ। ਬਾਕੀ ਨੰਬਰ ਇਹਦਾ ਹਰਿਆਣੇ ਦਾ, NOC ਮਾਲਕ ਵੀਰ ਕਟਵਾ ਦੇਣਗੇ ਤੇ ਪਹਿਲੇ ਮਾਲਕ ਵੀਰ ਦੇ ਨਾਮ, ਫਸਟ ਓਨਰ ਹੈ ਟਰੈਕਟਰ। ਤੇ ਬਾਕੀ ਇਹ ਟਰੈਕਟਰ ਟੌਪ ਵਾਲਾ ਮਾਡਲ ਆ, ਯਾਨੀ ਕਿ 20 ਸਪੀਡਾਂ ਵਾਲਾ ਟਰੈਕਟਰ ਆ ਇਹ। ਜਿਹੜਾ ਝੋਟੇ ਗੇਅਰ ਵਾਲਾ ਹੁੰਦਾ ਉਹ ਇਹ ਟਰੈਕਟਰ ਆ। ਬਾਕੀ ਇਹਨੂੰ ਜਿਹੜਾ ਡਿਸਟਰੀਬਿਊਟਰ ਆ ਉਹ ਵੀ ਡਬਲ ਲੱਗਾ ਹੋਇਆ, ਪਾਵਰ ਸਟੀਅਰਿੰਗ ਤੇ ਸਾਈਡ ਗੇਅਰ ਆ। ਟਰੈਕਟਰ 'ਚ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਮਾਲਕ ਵੀਰ ਨੇ ਹਰੇਕ ਐਂਗਲ ਤੋਂ ਟਰੈਕਟਰ ਦੀਆਂ ਫੋਟੋਆਂ ਭੇਜੀਆਂ ਵੀਆਂ। ਤੇ ਬਾਕੀ ਤੁਸੀਂ ਪੈਰਦਾਨਾਂ ਦੀ ਕੰਡੀਸ਼ਨ ਵੀ ਦੇਖ ਸਕਦੇ ਆ, ਬਾਕੀ ਟਰੈਕਟਰ ਦੀ ਸ਼ੋਅ ਵਗੈਰਾ ਦੀ ਕੰਡੀਸ਼ਨ ਵੀ ਦੇਖ ਸਕਦੇ ਆ। ਬਿਲਕੁਲ ਸਾਫ ਸੁਥਰਾ ਇਹ ਟਰੈਕਟਰ ਆ। ਮਾਲਕ ਵੀਰ ਦੇ ਦੱਸਣ ਅਨੁਸਾਰ ਟਰੈਕਟਰ ਸਾਰਾ ਰੀਜਨਲ ਆ। ਬਾਕੀ ਮਾਲਕ ਵੀਰ ਦੀ ਰੀਜਨਲ ਦੀ ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਕਾਗਜ਼ ਪੱਤਰ ਵੀ ਤੁਹਾਨੂੰ ਬਿਲਕੁਲ ਓਕੇ ਮਿਲਣਗੇ। ਟਰੈਕਟਰ 'ਚ ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਫਰੰਟ ਤੋਂ ਤੁਸੀਂ ਟਰੈਕਟਰ ਦੀ ਕੰਡੀਸ਼ਨ ਰਿਮਾਂ ਵਗੈਰਾ ਦੀ ਦੇਖ ਸਕਦੇ ਆ। ਟਰੈਕਟਰ ਬਹੁਤ ਘੱਟ ਚੱਲਿਆ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ। ਬਿਲਕੁਲ ਵਧੀਆ ਹਾਲਤ ਦਾ ਇਹ ਟਰੈਕਟਰ ਆ, farmtrac 60 2018 ਦਾ ਮਾਡਲ ਆ। ਬਾਕੀ ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਜਿਹੜੀ ਪੂਰੀ ਡਿਟੇਲ ਆ ਉਹ ਤੁਸੀਂ ਫੋਨ ਲਾ ਕੇ ਮਾਲਕ ਵੀਰ ਤੋਂ ਲੈ ਸਕਦੇ ਆ। ਰੇਟ ਮਾਲਕ ਵੀਰ ਤੁਹਾਨੂੰ ਫੋਨ ਤੇ ਦੱਸ ਦੇਣਗੇ। ਲੋਕੇਸ਼ਨ ਵਗੈਰਾ ਤੇ ਜਾ ਕੇ ਤੁਸੀਂ ਟਰੈਕਟਰ ਦੀ ਪੂਰੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਬਾਕੀ ਆਪਣੇ ਸਬਸਕ੍ਰਾਈਬਰ ਵੀਰ ਦਾ ਮਾਲਕ ਵੀਰ ਸਪੈਸ਼ਲ ਤੌਰ ਤੇ ਮਾਨ ਸਨਮਾਨ ਕਰ ਦੇਣਗੇ। ਅੱਗੇ ਆਪਾਂ ਦੂਜੇ ਫਾਰਮ 60 ਬਾਰੇ ਗੱਲ ਕਰਦੇ ਹਾਂ। ਆ ਵੀਰੋ ਜਿਹੜਾ ਤੁਸੀਂ ਫਾਰਮ 60 ਫੋਟੋਆਂ ਹੀ ਦੇਖ ਰਹੇ ਆ, ਇਹ 2016 ਮਾਡਲ ਆ। ਇਹ ਸੁਪਰ ਮੈਕਸ ਕਲਾਸਿਕ ਵਾਲਾ ਵੇਰੀਐਂਟ ਆ, ਇਹ ਸੈਂਟਰ ਗੇਅਰ ਵਾਲਾ ਟਰੈਕਟਰ ਆ। ਬਾਕੀ ਇਹਦਾ ਨੰਬਰ ਆ ਜਿਹੜਾ ਉਹ ਪੰਜਾਬ ਦਾ, ਪੰਜਾਬ ਦੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ PB 30। ਬਾਕੀ ਨੰਬਰ ਵੀ ਇਹਨੂੰ ਫੈਂਸੀ ਲੱਗਾ ਹੋਇਆ। ਬਾਕੀ ਜਿਹੜਾ ਇਹ ਟਰੈਕਟਰ ਆ ਇਹ ਕੈਸ਼ ਦਾ, ਇਹਦੀ RC ਤੇ ਕੋਈ ਵੀ ਲੋਨ ਵਗੈਰਾ ਉਹ ਨਹੀਂ ਚੜ੍ਹਿਆ ਹੋਇਆ। ਤੇ ਬਾਕੀ ਮਾਲਕ ਵੀਰ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਤਸੱਲੀ ਆ। ਰੀਜਨਲ ਪੰਜਾਬ ਦਾ ਇਹਦਾ ਨੰਬਰ ਆ ਤੇ ਪਹਿਲੇ ਮਾਲਕ ਵੀਰ ਦੇ ਟਰੈਕਟਰ ਨਾਂ, ਬਹੁਤ ਘੱਟ ਚੱਲਿਆ ਹੋਇਆ। ਬਾਕੀ ਇਹ tractor power steering, centre gear, double clutch, reverse PTO ਤੇ ਡਬਲ ਡਿਸਟਰੀਬਿਊਟਰ ਦੇ ਨਾਲ ਆ।
ਕਮੀ ਪੇਸ਼ੀ ਕੋਈ ਨਹੀਂ ਟਰੈਕਟਰ 'ਚ। ਇੰਜਨ ਗੇਅਰ ਲਿਫਟ ਦਾ ਪੂਰਾ ਫੁੱਲ ਓਕੇ ਆ ਤੇ ਬਾਕੀ ਮਾਲਕ ਵੀਰ ਵੱਲੋਂ ਕਾਗਜ਼ਾਂ ਪੱਤਰਾਂ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਬਾਕੀ ਟਰੈਕਟਰ ਤੇ ਅਸੈਸਰੀ ਜਿਵੇਂ ਫਰੰਟ ਤੇ ਰੀਜਨਲ ਬੰਪਰ 80 ਕਿਲੋ ਵਾਲਾ ਤੇ ਡੰਡਾ ਫੱਟੀ ਉਹ ਨਾਲ ਮਿਲਣਗੇ। ਤੇ ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਉਹ ਮਾਲਕ ਵੀਰ ਤੁਹਾਨੂੰ ਫੋਨ ਤੇ ਦੱਸ ਦੇਣਗੇ। ਤੁਸੀਂ ਉੱਤੇ ਜਿਹੜਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਉਹ 'ਤੇ ਗੱਲਬਾਤ ਕਰਕੇ ਮਾਲਕ ਵੀਰ ਤੋਂ ਪੂਰੀ ਡਿਟੇਲ ਕੀਮਤ ਸਮੇਤ ਪੁੱਛ ਸਕਦੇ ਆ ਤੇ ਬਾਕੀ ਟਰੈਕਟਰ ਦੀ ਤਸੱਲੀ ਕਰਕੇ ਮਾਲਕ ਵੀਰ ਕੋਲ ਜਾ ਕੇ ਆਪਣਾ ਸੌਦਾ ਕਰ ਸਕਦੇ ਆ। ਕਾਗਜ਼ਾਂ ਪੱਤਰਾਂ ਦਾ ਤੇ ਇੰਜਣ ਗੇਅਰ ਲਿਫਟ ਦਾ ਟਰੈਕਟਰ ਮਾਲਕ ਵੀਰ ਦੇ ਦੱਸਣ ਅਨੁਸਾਰ ਬਿਲਕੁਲ ਓਕੇ ਆ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਫੋਟੋਆਂ 'ਚ ਤੁਸੀਂ ਚੰਗੀ ਤਰ੍ਹਾਂ ਜੱਜਮੈਂਟ ਕਰ ਸਕਦੇ ਆ। ਇੰਜਣ ਵਗੈਰਾ ਤੋਂ ਟਰੈਕਟਰ ਦਾ ਰੰਗ ਪੇਂਟ ਬਿਲਕੁਲ ਵੀ ਨਹੀਂ ਉਤਰਿਆ। ਮਾਲਕ ਵੀਰ ਨੇ ਟਰੈਕਟਰ ਪੂਰੀ ਸੰਭਾਈ 'ਚ ਰੱਖਿਆ ਹੋਇਆ। ਬਾਕੀ ਮਾਡਲ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ ਟਰੈਕਟਰ ਦਾ 2016 ਦਾ, ਸੈਂਟਰ ਗੇਅਰ ਵਾਲਾ ਇਹ ਟਰੈਕਟਰ ਆ। ਇਹ 16 ਮਾਡਲ ਤੋਂ ਬਾਅਦ ਆਪਾਂ ਤੁਹਾਡੇ ਲਈ ਸੇਲ ਲਈ 2012 ਮਾਡਲ ਫਾਰਮਟਰੈਕ EPI ਲੈ ਕੇ ਆਏ ਆ। ਇਹ ਟਰੈਕਟਰ ਵੀਰੋ ਹਰਿਆਣਾ ਨੰਬਰ ਆ, ਹਰਿਆਣੇ ਦਾ ਇਹਦਾ ਨੰਬਰ ਆ, ਪਹਿਲੇ ਮਾਲਕ ਵੀਰ ਦੇ ਨਾਂ, ਤੇ ਜਿਹੜੀ ਇਹਦੀ RC ਆ ਉਹ ਕੈਸ਼ ਦੀ ਆ, ਲੋਨ ਵਗੈਰਾ RC ਤੇ ਨਹੀਂ ਚੜ੍ਹਿਆ ਹੋਇਆ। ਤੇ ਬਾਕੀ NOC ਇਹਦੀ ਨਿਕਲ ਆਊਗੀ, ਪੰਜਾਬ ਨੰਬਰ ਲਾ ਕੇ ਇਹ ਟਰੈਕਟਰ ਨਾਂ ਹੋ ਜਾਊਗਾ। ਬਾਕੀ ਜਿਹੜੇ ਇਹਦੇ ਟਾਇਰ ਆ ਉਹ ਚਾਰੇ ਬਿਲਕੁਲ ਨਵੇਂ ਆ। ਤੇ ਇਹ ਟਰੈਕਟਰ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ 2012 ਮਾਡਲ ਆ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਪੈਰਦਾਨਾਂ ਕੋਲੋਂ। ਬਾਕੀ ਅੱਗੋਂ ਸ਼ੋਅ ਵਗੈਰਾ ਦਾ ਰੰਗ ਤੁਸੀਂ ਦੇਖ ਸਕਦੇ ਆ। ਟਰੈਕਟਰ ਵਧੀਆ ਹਾਲਤ ਦੇ ਵਿੱਚ ਪਿਆ, ਬਹੁਤ ਘੱਟ ਟਰੈਕਟਰ ਚੱਲਿਆ ਪਿਆ। ਤੇ ਬਾਕੀ ਇਹ ਕਲਾਸਿਕ ਵਾਲਾ ਵੇਰੀਐਂਟ ਆ, power steering, centre gear, double clutch, reverse PTO ਤੇ ਡਬਲ ਡਿਸਟ੍ਰੀਬਿਊਟਰ ਦੇ ਨਾਲ ਆ। ਕਮੀ ਪੇਸ਼ੀ ਟਰੈਕਟਰ 'ਚ ਕੋਈ ਨਹੀਂ। ਇੰਜਣ ਗੇਅਰ ਲਿਫਟ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਬਾਕੀ ਕਾਗਜ਼ਾਂ ਪੱਤਰਾਂ ਦਾ ਵੀ ਟਰੈਕਟਰ ਬਿਲਕੁਲ ਓਕੇ ਮਿਲੂਗਾ। ਮਗਰੋਂ ਤੁਸੀਂ ਲਿੰਕਾਂ ਵਗੈਰਾ ਦੀ ਕੰਡੀਸ਼ਨ ਵੀ ਦੇਖ ਸਕਦੇ ਆ, ਫਰੰਟ ਤੋਂ ਵੀ ਦੇਖ ਸਕਦੇ ਆ। ਮਾਲਕ ਵੀਰ ਨੇ ਟਰੈਕਟਰ ਪੂਰਾ ਸਾਂਭ ਸੰਭਾਲ 'ਚ ਰੱਖਿਆ ਹੋਇਆ। ਕਮੀ ਪੇਸ਼ੀ ਟਰੈਕਟਰ 'ਚ ਕੋਈ ਵੀ ਨਹੀਂ ਮਿਲੂਗੀ। ਬਾਕੀ ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ ਨੰਬਰ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਜਿਹੜੇ ਤਿੰਨੇ ਟਰੈਕਟਰ ਆ, ਇੱਕ ਮਾਲਕ ਵੀਰ ਕੋਲੇ ਆ। ਜਿਹੜੇ ਹਿਸਾਬ ਨਾਲ ਤੁਸੀਂ ਪੈਸੇ ਲਾਉਣੇ ਆ, ਉਸ ਹਿਸਾਬ ਨਾਲ ਤੁਹਾਨੂੰ ਟਰੈਕਟਰ ਉਹ ਵਧੀਆ ਦੇ ਦੇਣਗੇ। ਬਾਕੀ ਟਰੈਕਟਰ ਮਾਲਕ ਵੀਰ ਕੋਲੇ ਸਾਰੇ ਰੀਜਨਲ ਤੇ ਘੱਟ ਚੱਲੇ ਵੇ ਮਿਲਣਗੇ। ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਉਹ ਨੰਬਰ 'ਤੇ ਗੱਲਬਾਤ ਕਰਕੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ ਤੇ ਮਾਲਕ ਵੀਰ ਕੋਲ ਜਾ ਕੇ ਤਸੱਲੀ ਕਰਕੇ ਸੌਦਾ ਕਰ ਸਕਦੇ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਆਪਾਂ ਤੁਹਾਡੇ ਲਈ ਡੇਲੀ ਬੇਸ 'ਤੇ ਵਾਜਬ ਰੇਟਾਂ ਦੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਕਰਕੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਆਪਣੇ ਚੈਨਲ ਨਾਲ ਬਣੇ ਰਹੋ। ਬਹੁਤ ਬਹੁਤ ਧੰਨਵਾਦ।